ਰਹੀਆਂ ਨੇ ਪੰਜਾਬ 'ਚ, ਉਹ ਲੋਕਾਂ ਦੀ ਪੂਰੀਆਂ ਆਸਾਂ ਉਮੀਦਾਂ ਤੇ ਨਹੀਂ ਸੀ ਉਤਰ ਸਕੀ। ਲੋਕਾਂ ਨੇ ਕਿਹਾ ਨਵਾਂ ਐਕਸਪੈਰੀਮੈਂਟ ਕਰਕੇ ਵੇਖ। ਅਸੀਂ ਵੀ ਸਾਰੇ ਕਿਸਾਨ ਭਰਾ ਹੀ ਤੁਸੀਂ ਬੈਠੇ ਹੋ, ਉਹ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਹੈ, ਉਹ ਵੀ ਨਸਲ ਦੀ ਕੀਮਤ ਲੱਗਦੀ। ਆਪਾਂ ਨਸਲਦਾਰ ਕਹਿੰਦੇ ਆ ਮੱਝ ਲੈ ਕੇ ਆਓ। ਕਿਸੇ ਟਾਈਮ ਰੋਹਤਕ ਦੀਆਂ ਮੱਝਾਂ ਬੜੀਆਂ ਪਪੂਲਰ ਸਨ, ਗਾਵਾਂ ਜਿਹੜੀਆਂ ਨੇ ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ। ਕੀਮਤਾਂ ਨਸਲਾਂ ਤੋਂ ਪੈਂਦੀਆਂ, ਘੋੜਿਆਂ ਦੀਆਂ ਵੀ, ਜਾਨਵਰਾਂ ਦੀਆਂ ਵੀ, ਬੰਦਿਆਂ ਦੀਆਂ ਵੀ। ਹੁਣ ਗੱਲ ਇਸ ਤਰ੍ਹਾਂ ਹੈ, ਬਦਲ ਕੀਤਾ ਬਹੁਤ ਚੰਗਾ ਕੀਤਾ, ਨਹੀਂ ਸੀ ਸਰਕਾਰਾਂ ਪੂਰੀਆਂ ਉਤਰ ਆਈਆਂ, ਬਹੁਤ ਵਧੀਆ ਕੀਤਾ। ਬਟ ਚੁਣਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਹੈ, ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿਣਾ ਫਿਰ ਬੜੀ ਤਕਲੀਫ ਹੁੰਦੀ ਹੈ। ਜਦੋਂ ਕਹੀਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ, ਫਿਰ ਬਹੁਤ ਉੱਥੇ ਰੋਂਦੇ ਪਿੱਟਦੇ। ਮਟੀਰੀਅਲ ਕਹਿ ਦਿੱਤਾ। ਉਹ ਕਾਕਾ ਜਦੋਂ ਕੱਪੜਾ ਲੈਣ ਜਾਈਦਾ, ਭੈਣਾਂ ਜਾਂਦੀਆਂ ਨੇ ਚੌੜੇ ਬਾਜ਼ਾਰ ਤੁਰ ਜਾਈਏ, ਅਸੀਂ ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਉਹਦੀ ਜਿਹੜੀ ਹੁੰਦੀ ਏ, ਉਹਨੂੰ ਕੀ ਕਹੀਦਾ ਜੀ, ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ, ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ ਡੇਢ ਡੇਢ ਸੌ ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ। ਆ ਕੱਲ ਪਰਸੋਂ ਦੱਸਿਆ ਸੀ ਰਾਣੀ ਜਿਹੜੀ ਉਥੋਂ ਦੀ, ਉਹ ਪਿੰਡ ਕਿਹੜਾ ਇਹਦਾ, ਸਤੌਜ ਵਾਲੀ, ਸਤੌਜ ਵਾਲੀ ਰਾਣੀ ਦੇ ਕੋਲ ਪੰਜਾਹ ਗੱਡੀਆਂ ਟੂ ਟੂ ਕਰਦੀਆਂ, ਟੂ ਟੂ ਕਰਦੀਆਂ। ਫਿਰ ਫਾਇਰ ਬ੍ਰਿਗੇਡ ਨਾਲ, ਉਹ ਜਿੱਥੇ ਪੰਜਾਹ ਬੰਦੇ ਗੱਡੀਆਂ 'ਚ ਇਹ ਚੜ੍ਹ ਲਏ, ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ। ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਂਦੇ ਹੋ। ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ, ਚਿੱਟੇ ਕੱਪੜੀ, ਕਿ ਕਿਤੇ ਰਾਮ ਰੌਲਾ ਪੈ ਜੇ ਤੇ ਆਲੇ ਦੁਆਲੇ ਚਿੱਟੇ ਪੁਲਿਸ ਵਾਲੇ ਤੁਸੀਂ ਵੇਖੋ ਸਾਰੇ ਜ਼ਿਲ੍ਹੇ ਨੂੰ ਫਾਇਦੇ ਹੀ ਰੱਖਦੇ। ਅੱਜ ਜਿੱਦਣ ਆਪ ਜਾਂਦੇ ਨੇ ਸਰਤੌਜ ਵਾਲੇ ਮਹਾਰਾਜਾ ਸਾਹਿਬ, ਇਹਨਾਂ ਦਾ ਹਾਲ ਵੇਖੋ। ਇਹਦੇ ਨਾਲ ਇੱਕ ਸੌ ਇਕਵੰਜਾ ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਭੈਣੋ, ਇੱਕ ਸੌ ਇਕਵੰਜਾ। ਲੱਤਾਂ ਇਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ, ਪਹਿਲੀ ਸੀਟ ਤੇ ਲੱਤਾਂ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੈ ਲੱਤਾਂ ਇਕੱਠੀਆਂ ਕਰਕੇ ਕਿਹੜੀ ਚੀਜ਼ ਬਹਿੰਦੀ ਹੈ। ਉੱਥੋਂ ਬੈਠਾ ਮੈਂ ਦੋ ਵਾਰ ਵੇਖਿਆ, ਮੈਂ ਇਹ ਚੀਜ਼ ਕਿਹੜੀ ਬੈਠੀ ਹੋਏ। ਆਮ ਤੌਰ ਬੰਦੇ ਸੀਟ ਤੋਂ ਲੱਤਾਂ ਥੱਲੇ ਰੱਖਦੇ, ਲੱਤਾਂ ਚੁੱਕ ਕੇ ਬੈਠਾ, ਨਾਲ ਵੇਖਦਾ ਆਲੇ ਦੁਆਲੇ ਜੋ ਟੀਟੀ ਵੱਜਦੀ ਏ ਕੋਈ, ਯਾਰ ਇਹ ਸਹੀ ਚ ਹੋ ਗਿਆ। ਮੈਨੂੰ ਤੇ ਜਾਪਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੁੱਟਦਾ ਵੇਖਣ ਵਾਸਤੇ, ਮੈਂ ਸਹੀ ਵੇਖੀ ਜਾਂਦਾ, ਹੋ ਕੀ ਰਿਹਾ।